ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪਾਂ ਪਿਛਲੀਆਂ ਵੀਡੀਓਆਂ ਦੇ ਵਿੱਚ ਪਚਵੰਜਾ ਪੌੜੀਆਂ ਦੀ ਸੰਥਿਆ ਕਰ ਲਈ ਹੈ। ਹੁਣ ਪਾਵਨ ਗੁਰਬਾਣੀ ਸ੍ਰੀ ਸਹਸਕ੍ਰਿਤੀ ਗੁਰਬਾਣੀ ਦੀ ਛਪੰਜਵੀਂ ਪੌੜੀ ਦੀ ਪ੍ਰਾਰੰਭਤਾ ਹੋਵੇਗੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲਕ ਹੀਨੰ ਜਥਾ ਬਿਪਰਾ, ਅਮਰ ਹੀਨੰ ਜਥਾ ਰਾਜਨ ਹੈ। ਸੋ ਸੰਗਤ ਜੀ, ਗੌਰ ਕਰਨਾ, ਤਿਲਕ ਪਾਠ ਦੇ ਵਿੱਚ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ। ਸੋ ਤਿਲਕ ਉਚਾਰਨ ਕਰਨਾ, ਇਹਨੂੰ ਭਾਰਾ ਨਹੀਂ ਕਰ ਦੇਣਾ, ਅਧਕ ਜਾਂ ਕੋਈ ਹੋਰ ਮਾਤਰਾ ਨਹੀਂ ਲਾਉਣੀ। ਤੱਤੇ ਨੂੰ ਸਿਹਾਰੀ ਲਾ ਕਰਕੇ ਲੱਲਾ ਕੱਕਾ ਮੁਕਤ ਅੱਖਰ ਹਨ, ਸੋ ਪਾਠ ਤਿਲਕ ਹੋਵੇਗਾ। ਹੀਨੰ ਦੇ ਵਿੱਚ ਹਾਹੇ ਨੂੰ ਬਿਹਾਰੀ ਲੱਗੀ ਹੈ, ਨਾਣੇ ਦੇ ਉੱਪਰ ਟਿੱਪੀ ਲੱਗੀ ਹੋਈ, ਸੋ ਨਾਣੇ ਦੇ ਸਹਿਤ ਪਾਠ ਹੀਨੰ ਆਵੇਗਾ। ਯਥਾ ਜੱਜਾ ਥੱਥੇ ਨੂੰ ਕੰਨਾ ਯਥਾ, ਇੱਥੇ ਜਈਆ ਨਹੀਂ ਲਾ ਦੇਣਾ, ਸੋ ਜੱਜੇ ਦੇ ਨਾਲ ਹੀ ਪਾਠ ਜਥਾ ਕਰਨਾ ਹੈ। ਵਿਪਰਾ ਦੇ ਵਿੱਚ ਵੇਖੋਗੇ ਅੱਧਾ ਰਾਰਾ ਪੈਰ ਦੇ ਵਿੱਚ ਲੱਗਾ ਹੋਇਆ ਹੈ, ਬੱਬੇ ਦੇ ਉੱਪਰ ਕੋਈ ਮਾਤਰਾ ਅਧਕ ਜਾਂ ਹੋਰ ਕੁਝ ਨਹੀਂ ਲਾਉਣਾ, ਕੇਵਲ ਸਿਹਾਰੀ ਲਗਾ ਕਰਕੇ ਪਾਠ ਵਿਪਰਾ ਕਰਨਾ ਹੈ। ਇੱਥੇ ਪੂਰਨ ਵਿਸ਼ਰਾਮ ਹੈ। ਇਸ ਤੋਂ ਅੱਗੇ ਅਮਰ ਲਿਖਿਆ ਹੋਇਆ, ਤਿੰਨੇ ਅੱਖਰ ਮੁਕਤੇ ਹਨ, ਅਮਰ ਹੀਨੰ, ਇੱਥੇ ਵੀ ਨਾਣੇ ਦੇ ਉੱਪਰ ਟਿੱਪੀ ਹੈ, ਸੋ ਹਾਹੇ ਨੂੰ ਬਿਹਾਰੀ ਲਗਾ ਕਰਕੇ, ਹਾਹੇ ਬਿਹਾਰੀ ਹੀ ਲਗਾ ਕਰਕੇ, ਨਾਣੇ ਦੇ ਉੱਪਰ ਟਿੱਪੀ ਲਗਾ ਕਰਕੇ ਪਾਠ ਹੀਨੰ ਹੋਵੇਗਾ। ਫਿਰ ਉਸੇ ਪ੍ਰਕਾਰ ਦੇ ਨਾਲ ਜਥਾ ਉਚਾਰਨ ਕਰਨਾ ਹੈ। ਇਸ ਤੋਂ ਅੱਗੇ ਨਹਿ ਲਗਾ ਕਰਕੇ ਪਾਠ ਰਾਜਨਹਿ ਕਰਨਾ ਹੈ। ਆਵਦ ਹੀਨੰ ਜਥਾ ਸੂਰਾ, ਨਾਨਕ ਧਰਮ ਹੀਨੰ ਤਥਾ ਬੈਸਣਵਹਿ। ਸੋ ਸੰਗਤ ਜੀ, ਗੌਰ ਕਰਨਾ, ਆਵਦ ਇੱਥੇ ਧੱਦਾ ਲੱਗਾ ਹੋਇਆ ਹੈ, ਜ਼ਿਆਦਾ ਵੀ ਧੱਦਾ ਲਗਾ ਕਰਕੇ ਪਾਠ ਹੋਰ ਨਹੀਂ ਬਣਾ ਦੇਣਾ, ਆਵਦ ਕਰਨਾ ਹੈ, ਸ਼ਸਤਰਾਂ ਤੋਂ ਭਾਵ ਹੈ। ਹੀਨੰ ਫਿਰ ਉਸੇ ਪ੍ਰਕਾਰ ਉਚਾਰਨ ਕਰਨਾ, ਜਥਾ ਵੀ ਉਸੇ ਪ੍ਰਕਾਰ ਉਚਾਰਨ ਕਰਨਾ ਹੈ। ਸੂਰਾ, ਸੱਸੇ ਦੇ ਪੈਰ ਦੇ ਵਿੱਚ ਦੁਲੈਂਕੜ ਲੱਗੀ ਹੋਈ, ਸੋ ਪਾਠ ਸੂਰਾ ਕਰਨਾ ਹੈ। ਇੱਥੇ ਪੂਰਨ ਵਿਸ਼ਰਾਮ ਲਗਾਉਣਾ, ਨਾਨਕ ਤੇ ਥੋੜ੍ਹੀ ਜਿਹੀ ਝਪਕੀ ਲਗਾ ਦੇਣੀ, ਧਰਮ ਹੀਨੰ। ਇਸ ਤੋਂ ਅੱਗੇ ਤਥਾ ਬੈਸਣਵਹਿ, ਵੇਖੋਗੇ ਨਾ, ਵੈਸ਼ਨਵਹਿ ਦੇ ਵਿੱਚ ਸੱਸੇ ਦੇ ਪੈਰ ਦੇ ਵਿੱਚ ਨੰਨਾ ਲੱਗਾ ਹੋਇਆ। ਸੋ ਇਹ ਸਹਸਕ੍ਰਿਤੀ ਪਾਵਨ ਗੁਰਬਾਣੀ ਹੈ। ਜਦੋਂ ਦੂਸਰੇ ਭਾਸ਼ਾ ਦੇ ਸ਼ਬਦ ਲਿਖੇ ਜਾਣ, ਸੋ ਉਹਦੇ ਕਰਕੇ ਕਈ ਅੱਖਰ ਪੈਰਾਂ ਦੇ ਵਿੱਚ ਆ ਜਾਂਦੇ ਹਨ। ਸੋ ਕਈ ਜਗ੍ਹਾਵਾਂ ਦੇ ਉੱਪਰ ਮੂਲ ਰੂਪ ਦੇ ਵਿੱਚ ਵੀ ਨੰਨਾ ਦਰਜ ਹੈ, ਪਰ ਆਪਾਂ ਜੋ ਸੰਪਰਦਾਈ ਪਾਠ ਹੈ ਸੱਸੇ ਦੇ ਪੈਰ ਦੇ ਵਿੱਚ ਨੰਨਾ ਆਵੇਗਾ ਵਿਆਕਰਨ ਦੇ ਅਨੁਸਾਰ। ਸੋ ਬੱਬੇ ਨੂੰ ਦੁਲਾਵਾਂ ਲਾ ਕਰਕੇ ਬੈਸਨਵਹਿ ਇਸੇ ਪ੍ਰਕਾਰ ਆਪ ਜੀਆਂ ਨੇ ਉਚਾਰਨ ਕਰਨਾ ਹੈ। ਨਾ ਸੰਖੰ ਨਾ ਚੱਕਰੰ ਨਾ ਗਦਾ ਨਾ ਸਿਆਮੰ। ਸੋ ਸੰਗਤ ਜੀ ਵੇਖੋਗੇ ਨੰਨਾ ਮੁਕਤਾ ਹੈ, ਸੱਸੇ ਦੇ ਉੱਪਰ ਟਿੱਪੀ ਤੇ ਖੱਖੇ ਦੇ ਉੱਪਰ ਵੀ ਟਿੱਪੀ ਹੈ। ਸੋ ਸੰਖੰ, ਫਿਰ ਇਸ ਤੋਂ ਅੱਗੇ ਨਾ ਚੱਕਰੰ, ਚੱਚੇ ਦੇ ਉੱਪਰ ਅਧਕ ਲਗਾ ਕਰਕੇ ਤੇ ਕੱਕੇ ਦੇ ਪੈਰ ਦੇ ਵਿੱਚ ਜੋ ਰਾਰਾ ਹੈ ਨਾ, ਇਸ ਰਾਰੇ ਨੂੰ ਟਿੱਪੀ ਲੱਗਣੀ ਹੈ। ਸੋ ਚੱਕਰੰ ਇਸ ਪ੍ਰਕਾਰ ਆਪ ਜੀਆਂ ਨੇ ਉਚਾਰਨ ਕਰਨਾ। ਇੱਥੇ ਪੂਰਨ ਵਿਸ਼ਰਾਮ ਹੈ। ਫਿਰ ਤੋਂ ਨੰਨਾ ਮੁਕਤਾ ਨਾ ਗਦਾ ਨਾ ਸਿਆਮੰ। ਸੋ ਇਸ ਪ੍ਰਕਾਰ ਉਚਾਰਨ ਕਰਨਾ। ਗਦਾ ਪਾਠ ਦੱਦੇ ਦੇ ਨਾਲ ਕਰਨਾ ਹੈ, ਧੱਦਾ ਨਹੀਂ ਲਾ ਦੇਣਾ। ਸਿਆਮੰ ਦੇ ਵਿੱਚ ਵੀ ਮੰਮੇ ਨੂੰ ਟਿੱਪੀ ਲੱਗੀ ਹੋਈ ਹੈ। ਅਸਚਰਜ ਰੂਪੰ ਰਹੰਤ ਜਨਮੰ। ਸੋ ਸੰਗਤ ਜੀ ਅਸਚਰਜ ਦੇ ਵਿੱਚ ਚੱਚਾ ਪੈਰ ਦੇ ਵਿੱਚ ਹੈ, ਸੋ ਪਾਠ ਅਸਚਰਜ ਆਵੇਗਾ। ਰੂਪੰ ਪੱਪੇ ਨੂੰ ਟਿੱਪੀ ਲਗਾ ਕਰਕੇ ਪਾਠ ਰੂਪੰ ਕਰਨਾ, ਪੂਰਨ ਵਿਸ਼ਰਾਮ ਲਗਾ ਦੇਣਾ। ਰਹੰਤ ਦੇ ਉੱਪਰ ਟਿੱਪੀ ਦੀ ਆਵਾਜ਼ ਜ਼ਰੂਰ ਆਵੇ, ਜਨਮੰ। ਸੋ ਇਸ ਪ੍ਰਕਾਰ ਆਪ ਜੀਆਂ ਨੇ ਉਚਾਰਨ ਕਰਨਾ ਹੈ। ਨੇਤ ਨੇਤ ਕਥੰ ਬੇਦਾ, ਊਚ ਮੂਚ ਅਪਾਰ ਗੋਬਿੰਦ ਹੈ। ਸੋ ਸੰਗਤ ਜੀ ਨੇਤ ਨੇਤ ਦੋ ਵਾਰ ਆਵੇਗਾ, ਪੂਰਨ ਵਿਸ਼ਰਾਮ ਲਗਾਉਣਾ। ਥੱਥੇ ਦੇ ਉੱਪਰ ਟਿੱਪੀ ਲਗਾ ਕਰਕੇ ਪਾਠ ਕਥੰਤ ਕਰਨਾ ਹੈ। ਆਪ ਜੀਆਂ ਨੇ ਧਿਆਨ ਦੇ ਨਾਲ ਸ਼ਰਵਣ ਕਰਨਾ। ਕਥੰਤ, ਥੱਥੇ ਦੇ ਉੱਪਰ ਟਿੱਪੀ ਲੱਗਣੀ ਹੈ, ਤੱਤਾ ਲੱਗਣਾ ਕਥੰਤ। ਇੱਥੇ ਹੋਰ ਕੋਈ ਅੱਖਰ ਨਹੀਂ ਲਾ ਦੇਣਾ। ਬੇਦਾ ਦੱਦੇ ਨੂੰ ਕੰਨਾ ਹੈ, ਧੱਦਾ ਨਹੀਂ ਲਾ ਦੇਣਾ। ਊਚ ਮੂਚ ਦੇ ਵਿੱਚ ਦੁਲੈਂਕੜ ਦੀ ਆਵਾਜ਼ ਜ਼ਰੂਰ ਆਵੇ, ਪੂਰਨ ਵਿਸ਼ਰਾਮ ਲਗਾਉਣਾ। ਅਪਾਰ ਪੱਪੇ ਨੂੰ ਕੰਨਾ ਹੈ, ਅਪਰ ਨਹੀਂ ਕਰ ਦੇਣਾ, ਕੰਨਾ ਦੇ ਸਹਿਤ ਪਾਠ ਅਪਾਰ ਕਰਨਾ ਹੈ। ਦਹਿ ਲਗਾ ਕਰਕੇ ਗੋਬਿੰਦ ਹੈ ਉਚਾਰਨ ਹੋ ਜਾਵੇਗਾ। ਬਸੰਤ ਸਾਧ ਹਿਰਦਯੰ ਅਚੁੱਤ, ਬੁਝੰਤ ਨਾਨਕ ਬੜਭਾਗੀਐ। ਸੋ ਸੰਗਤ ਜੀ ਗੌਰ ਕਰਨਾ, ਬਸੰਤ ਸਾਧ ਹਿਰਦਯੰ ਅਚੁੱਤ। ਬਸੰਤ ਦੇ ਵਿੱਚ ਸੱਸੇ ਨੂੰ ਟਿੱਪੀ ਲਗਾਉਣੀ, ਸਾਧ ਇਹ ਧੱਦਾ ਲਗਾ ਕਰਕੇ ਪਾਠ ਸਾਧ ਕਰਨਾ ਹੈ। ਹਿਰਦਯੰ ਦੇ ਵਿੱਚ ਜੋ ਜਈਆ ਲੱਗਾ ਇਹਦੀ ਜਗ੍ਹਾ ਤੇ ਐੜੇ ਨੂੰ ਟਿੱਪੀ ਲੱਗ ਜਾਵੇਗੀ। ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਸੋ ਜਈਏ ਦੀ ਜਗ੍ਹਾ ਐੜਾ ਲਾਉਣਾ ਜਾਂ ਕਿਸੇ ਮਾਤਰਾ ਦੇ ਵਿੱਚ ਕੋਈ ਅੱਖਰ ਦਰਜ ਕਰਨਾ, ਉਹਦਾ ਭਾਵ ਅਰਥ ਇਹ ਹੈ ਕਿ ਇਹ ਪੰਜਾਬੀ ਭਾਸ਼ਾ ਦੇ ਸ਼ਬਦ ਨਹੀਂ ਨੇ, ਇਹ ਸੰਸਕ੍ਰਿਤ ਭਾਸ਼ਾ ਸਹਸਕ੍ਰਿਤੀ ਪਾਵਨ ਭਾਸ਼ਾ ਦੇ ਸ਼ਬਦ ਨੇ ਜੋ ਸਤਿਗੁਰਾਂ ਨੇ ਕਾਸ਼ੀ ਦੇ ਵਿਦਵਾਨਾਂ ਨੂੰ ਉਪਦੇਸ਼ ਦੇਣ ਦੇ ਲਈ ਆਖਿਆ ਹੈ। ਸੋ ਇਸ ਕਰਕੇ ਜੋ ਜਿਸ ਭਾਸ਼ਾ ਦੇ ਜੋ ਗੁਣ ਜੋ ਵਿਆਕਰਨ ਹੋਵੇ ਉਸ ਆਧਾਰ 'ਤੇ ਪਾਠਾਂ ਦਾ ਉਚਾਰਨ ਹੁੰਦਾ ਹੈ। ਸੋ ਵਿਚਾਰ ਬਹੁਤ ਲੰਮੀ ਹੈ। ਹਿਰਦਯੰ ਦੇ ਵਿੱਚ ਐੜਾ ਲਾ ਕਰਕੇ ਆਪਾਂ ਪਾਠ ਹਿਰਦਯੰ ਕਰਨਾ ਹੈ। ਅਚੁੱਤ ਤੇ ਪੂਰਨ ਵਿਸ਼ਰਾਮ, ਚੱਚੇ ਨੂੰ ਔਂਕੜ ਲਗਾ ਦੇਣਾ। ਭੁਜੰਤ, ਝੱਜੇ ਦੇ ਉੱਪਰ ਟਿੱਪੀ ਲਗਾ ਕਰਕੇ ਪਾਠ ਭੁਜੰਤ ਕਰਨਾ ਹੈ। ਨਾਨਕ ਬੜਭਾਗੀ ਹੈ, ਬੱਬਾ ਡੱਡਾ ਭੱਬੇ ਕੰਨਾ ਲਗਾ ਕਰਕੇ ਬੜਭਾਗੀ ਹੈ ਪਾਠ ਆਪ ਜੀਆਂ ਨੇ ਉਚਾਰਨ ਕਰਨਾ ਹੈ। ਉਦਿਆਨ ਬਸਨੰ ਸੰਸਾਰੰ ਸਣਬੰਦੀ ਸੁਆਨ ਸਿਆਲ ਖਰਹਿ। ਸੋ ਸੰਗਤ ਜੀ ਗੌਰ ਕਰਨਾ, ਉਦਿਆਨ ਦੇ ਵਿੱਚ ਦੱਦੇ ਨੂੰ ਸਿਹਾਰੀ ਤੇ ਊੜੇ ਨੂੰ ਜੋ ਕੰਨਾ ਉਦਿਆਨ ਕਰਨਾ। ਬਸਨੰਗ ਦੇ ਵਿੱਚ ਨੰਨੇ ਨੂੰ ਟਿੱਪੀ ਲੱਗੀ ਹੋਈ ਹੈ। ਸੰਸਾਰੰ ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਸਨਬੰਦੀ ਇੱਥੇ ਧੱਦੇ ਦੀ ਆਵਾਜ਼ ਦੇ ਨਾਲ ਪਾਠ ਸੰਬੰਧੀ ਕਰਨਾ ਹੈ। ਸੁਆਨ, ਵਵੇ ਦੀ ਜਗ੍ਹਾ ਤੇ ਜੋ ਔਂਕੜ ਅਤੇ ਐੜਾ ਲੱਗਦਾ ਹੈ ਸੁਆਨ ਜਿਹੜਾ ਪਾਠ ਬਣੇਗਾ, ਸਕਰੀਨ ਦੇ ਉੱਪਰ ਆਪ ਜੀ ਉਚਾਰਨ ਵੇਖ ਸਕਦੇ ਹੋ। ਸਿਆਲ ਖਰ ਹੈ, ਸੋ ਇਹਨੂੰ ਇਕੱਠਾ ਪਾਠ ਸਿਆਲ ਅੱਖਰ ਨਹੀਂ ਕਰ ਦੇਣਾ, ਉਚਾਰਨ ਗਲਤ ਹੋ ਜਾਵੇਗਾ। ਵੱਖਰਾ ਵੱਖਰਾ ਉਚਾਰਨ ਕਰਨਾ ਹੈ, ਸਿਆਲ ਖਰ ਹੈ। ਸੋ ਇਸ ਪ੍ਰਕਾਰ ਇਹਦਾ ਉਚਾਰਨ ਹੈ ਸਿਆਲ ਖਰ ਹੈ। ਬਿਖਮ ਸਥਾਨ ਮਨ ਮੋਹ ਮਦਰਿੰ ਮਹਾ ਅਸਾਦ ਪੰਚ ਤਸਕਰ ਹੈ। ਸੋ ਸੰਗਤ ਜੀ ਵੇਖੋਗੇ ਨਾ, ਬਿਖਮ ਸਥਾਨ ਥੱਥੇ ਨੂੰ ਕੰਨਾ ਲਾ ਕਰਕੇ ਪਾਠ ਸਥਾਨ ਕਰਨਾ ਹੈ। ਮਨ ਮੋਹ, ਮੋਹ ਦੇ ਵਿੱਚ ਹੋਰ ਕੋਈ ਮਾਤਰਾ ਨਹੀਂ ਲਾ ਦੇਣੀ, ਮੰਮੇ ਨੂੰ ਹੋੜਾ ਲਗਾ ਕਰਕੇ ਪਾਠ ਮੋਹ ਕਰਨਾ। ਮਦਰਿੰਗ, ਮੰਮਾ ਦੱਦੇ ਨੂੰ ਸਿਹਾਰੀ, ਰਾਰੇ ਨੂੰ ਟਿੱਪੀ ਲੱਗੀ ਹੋਈ ਹੈ, ਸੋ ਪਾਠ ਮਦਰਿੰਗ ਕਰਨਾ ਹੈ।
ਆਪ ਜੀਆਂ ਨੇ ਧਿਆਨ ਰੱਖਣਾ, ਮੰਮਾ ਦੱਦੇ ਨੂੰ ਸਿਹਾਰੀ ਲਗਾ ਕਰਕੇ ਮਦਰਿੰਗ ਪਾਠ ਆਪ ਜੀਆਂ ਨੇ ਉਚਾਰਨ ਕਰਨਾ, ਪੂਰਨ ਵਿਸ਼ਰਾਮ ਹੈ। ਮਹਾ, ਇੱਥੇ ਹਾਹੇ ਨੂੰ ਕੰਨਾ, ਉੱਪਰ ਬਿੰਦੀ ਲੱਗੀ ਹੋਈ ਹੈ। ਬਿੰਦੀ ਤੋਂ ਰਹਿਤ ਪਾਠ ਮਹਾ ਹੁੰਦਾ ਹੈ, ਜੇ ਬਿੰਦੀ ਲੱਗੀ ਹੋਵੇ ਮਹਾ ਹੁੰਦਾ ਹੈ। ਸੋ ਇਹ ਬਿੰਦੀ ਦੀ ਆਵਾਜ਼ ਦਾ ਫਰਕ ਹੈ। ਅਸਾਦ, ਇੱਥੇ ਧੱਦੇ ਦੀ ਆਵਾਜ਼ ਕਰਨੀ, ਪੰਚ ਦੇ ਵਿੱਚ ਟਿੱਪੀ ਲੱਗੀ ਹੋਈ ਹੈ। ਤਸ ਕਰਹਿ, ਰਹਿ ਲਗਾ ਕਰਕੇ ਤਸ ਕਰਹਿ ਆਪ ਜੀਆਂ ਨੇ ਉਚਾਰਨ ਕਰਨਾ ਹੈ। ਹੀਤ ਮੋਹ ਭੈ ਭਰਮ ਭ੍ਰਮਨੰ ਅਹੰ ਫਾਸ ਤੀਖਿਅਨ ਕਠਨ ਹੈ। ਸੋ ਸੰਗਤ ਜੀ ਧਿਆਨ ਦੇ ਨਾਲ ਗੌਰ ਕਰਨਾ, ਹਾਹੇ ਨੂੰ ਬਿਹਾਰੀ ਲਗਾ ਕਰਕੇ ਹੀਤ, ਮੋਹ, ਭੈ ਇਸ ਪ੍ਰਕਾਰ ਉਚਾਰਨ ਕਰਨਾ। ਭੱਬੇ ਨੂੰ ਦੁਲਾਵਾਂ ਲਗਾ ਕਰਕੇ ਭੈ ਉਚਾਰਨ ਹੋਵੇਗਾ। ਭਰਮ ਦੇ ਵਿੱਚ ਰਾਰਾ ਪੂਰਾ ਲੱਗਾ, ਕਿਸੇ ਨੇ ਭਰਮ ਨਹੀਂ ਕਰ ਦੇਣਾ, ਭਰਮ ਕਰਨਾ ਹੈ। ਇਸ ਤੋਂ ਅੱਗੇ ਵਾਲਾ ਪਾਠ ਭ੍ਰਮਣੰ ਕਰਨਾ, ਇੱਥੇ ਰਾਰਾ ਅੱਧਾ ਹੈ, ਨਾਣੇ ਦੇ ਉੱਪਰ ਟਿੱਪੀ ਲੱਗੀ ਹੋਈ ਭ੍ਰਮਣੰ, ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਅਹੰਗ ਦੇ ਵਿੱਚ ਹਾਹੇ ਨੂੰ ਟਿੱਪੀ ਲੱਗੀ ਹੋਈ ਹੈ। ਫਾਂਸ, ਫੱਫੇ ਨੂੰ ਕੰਨਾ, ਉੱਪਰ ਬਿੰਦੀ ਦੀ ਆਵਾਜ਼ ਆਵੇ ਫਾਂਸ। ਤੀਖਿਅਨ, ਤੱਤੇ ਨੂੰ ਬਿਹਾਰੀ ਹੈ, ਖੱਖੇ ਨੂੰ ਸਿਹਾਰੀ ਹੈ, ਐੜਾ ਅਤੇ ਨਾਣਾ ਲੱਗਾ ਹੋਇਆ ਤੀਖਿਅਨ ਪਾਠ ਉਚਾਰਨ ਕਰਨਾ ਹੈ। ਕਠਿਨ ਹੈ, ਕੱਖਾ ਠੱਠੇ ਨੂੰ ਸਿਹਾਰੀ ਹੈ। ਜਿਸ ਪ੍ਰਕਾਰ ਆਪਾਂ ਕਠਿਨ ਉਚਾਰਨ ਕਰਦੇ ਹਾਂ ਨਾ, ਇਸੇ ਪ੍ਰਕਾਰ ਨਹਿ ਲਗਾ ਕਰਕੇ ਕਠਿਨ ਹੈ ਉਚਾਰਨ ਕਰਨਾ ਹੈ। ਪਾਵਕ ਤੋ ਅਸਾਦ ਘੋਰਿਅੰ ਅਗਮ ਤੀਰ ਨਹਿ ਲੰਘਨ ਹੈ। ਸੋ ਸੰਗਤ ਜੀ ਪਾਵਕ ਕੰਨਾ ਲਗਾ ਕਰਕੇ ਤੋ ਤੱਤੇ ਨੂੰ ਹੋੜਾ, ਐੜਾ ਮੁਕਤਾ ਹੈ। ਜਿਸ ਪ੍ਰਕਾਰ ਆਪਾਂ ਜਪਜੀ ਸਾਹਿਬ ਦੇ ਵਿੱਚ ਪਾਠ ਜੀ ਕਰਦੇ ਹਾਂ, ਉੱਦਾਂ ਹੀ ਐੜਾ ਲਗਾ ਕਰਕੇ ਤੋ ਮੁਕਤਾ ਅੱਖਰ ਹੈ, ਤੋ ਉਚਾਰਨ ਕਰਨਾ ਹੈ। ਅਸਾਦ ਫਿਰ ਤੋਂ ਧੱਦੇ ਦੇ ਨਾਲ ਘੋਰਿਅੰਗ ਦੇ ਵਿੱਚ ਵੇਖੋਗੇ ਘੱਗੇ ਨੂੰ ਹੋੜਾ ਹੈ, ਗੱਗਾ ਨਹੀਂ ਲਾ ਦੇਣਾ, ਘੋਰਿਅੰਗ ਰਾਰੇ ਟਿੱਪੀ ਲਗਾ ਕਰਕੇ ਪੂਰਨ ਵਿਸ਼ਰਾਮ ਲਾ ਕਰਕੇ ਪਾਠ ਕਰਨਾ ਹੈ। ਅਗਮ ਐੜਾ ਗੱਗਾ ਮੰਮਾ ਲੱਗਾ ਹੋਇਆ, ਕਿਸੇ ਨੇ ਅਗਮ ਨਹੀਂ ਕਰ ਦੇਣਾ, ਉਹ ਟਿੱਪੀ ਵਾਲਾ ਪਾਠ ਹੁੰਦਾ ਹੈ। ਫਿਰ ਟਿੱਪੀ ਤੋਂ ਰਹਿਤ ਅਗਮ ਆਵੇਗਾ। ਤੀਰ ਤੱਤੇ ਦੇ ਨਾਲ ਕਰਨਾ, ਕਿਸੇ ਨੇ ਧੀਰ ਧੱਦਾ ਨਹੀਂ ਲਾ ਦੇਣਾ। ਤੀਰ ਨਹਿ, ਨਹਿ ਦੇ ਉੱਪਰ ਕੋਈ ਮਾਤਰਾ ਨਹੀਂ ਹੈ, ਸੋ ਮੁਕਤੇ ਅੱਖਰਾਂ ਦੇ ਨਾਲ ਨਹਿ ਉਚਾਰਨ ਕਰਨਾ ਹੈ। ਫਿਰ ਇਸ ਤੋਂ ਅੱਗੇ ਨਹਿ ਲਗਾ ਕਰਕੇ ਲੰਘਣ ਹੈ, ਆਪ ਜੀਆਂ ਨੇ ਉਚਾਰਨ ਜਿਹੜਾ ਪਾਠ ਕਰਨਾ ਹੈ। ਭਜ ਸਾਧ ਸੰਗ ਗੋਪਾਲ ਨਾਨਕ, ਹਰ ਚਰਨ ਸਰਨ ਉਧਰਨ ਕਿਰਪਾ।
ਸੋ ਸੰਗਤ ਜੀ ਵੇਖੋਗੇ ਭਜ ਭੱਬਾ ਤੇ ਜੱਜਾ ਲੱਗਾ ਹੋਇਆ, ਸਾਧ ਦੇ ਵਿੱਚ ਧੱਦੇ ਦੀ ਆਵਾਜ਼ ਕਰਨੀ, ਸੰਗ ਗੋਪਾਲ ਨਾਨਕ। ਸੋ ਗੱਗੇ ਦੇ ਉੱਪਰ ਹੋੜਾ ਵੀ ਹੈ, ਗੱਗੇ ਦੇ ਪੈਰ ਦੇ ਵਿੱਚ ਔਂਕੜ ਵੀ ਲੱਗਾ ਹੋਇਆ ਹੈ। ਸੋ ਸ਼ੰਕਾ ਨਹੀਂ ਕਰਨੀ ਕਿ ਕਿਹੜੀ ਮਾਤਰਾ ਲਾਉਣੀ ਹੈ ਜਾਂ ਕੋਈ ਵੀ ਲਾ ਦੇਣੀ, ਹੋੜਾ ਜਾਂ ਔਂਕੜ। ਆਪਾਂ ਦੋਵੇਂ ਮਾਤਰਾ ਨੂੰ ਅਧਿਆਤਮਿਕ ਰੱਖ ਕਰਕੇ ਵਿੱਚੋਂ ਜੀ ਆਵਾਜ਼ ਗੋਪਾਲ ਕੱਢਣੀ ਹੈ, ਜਿਹਦੇ ਨਾਲ ਔਂਕੜ ਵੀ ਆ ਜਾਵੇ, ਹੋੜਾ ਦਾ ਉਚਾਰਨ ਵੀ ਹੋ ਜਾਵੇ। ਨਾਨਕ ਤੇ ਪੂਰਨ ਵਿਸ਼ਰਾਮ ਹੈ। ਹਰ ਚਰਨ ਸਰਨ, ਇਹ ਨਾਣੇ ਵਾਲੇ ਪਾਠ ਹਨ। ਉਦਰਨ ਕਿਰਪਾ। ਸੋ ਸੰਗਤ ਜੀ ਇਸ ਪ੍ਰਕਾਰ ਦੇ ਨਾਲ ਆਪ ਜੀਆਂ ਨੇ ਕਿਰਪਾ ਅੱਧਾ ਰਾਰਾ ਲਾ ਕਰਕੇ ਪਾਠ ਕਰਨਾ ਹੈ। ਕਿਰਪਾ ਕਰੰਤ ਗੋਬਿੰਦ ਗੋਪਾਲ ਹੈ, ਸਗਲਿਆਂ ਅਰੋਗ ਖੰਡਨ ਹੈ। ਸੋ ਸੰਗਤ ਜੀ ਕਿਰਪਾ ਫਿਰ ਤੋਂ ਅੱਧਾ ਰਾਰਾ ਲਾਉਣਾ, ਕਿਸੇ ਨੇ ਕਿਰਪਾ ਨਹੀਂ ਕਰ ਦੇਣਾ। ਕਿਰਪਾ ਕਰੰਤ ਗੋਬਿੰਦ ਗੋਪਾਲ ਹੈ। ਸੋ ਇਸ ਪ੍ਰਕਾਰ ਉਚਾਰਨ ਕਰਨੇ ਟਿੱਪੀ ਵਾਲੇ ਅੱਖਰ ਹਨ, ਪੂਰਨ ਵਿਸ਼ਰਾਮ ਲਗਾਉਣਾ। ਸਗਲਿਆਂ ਪਾਠ ਦਾ ਉਚਾਰਨ ਆਪ ਜੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਰੋਗ ਖੰਡਨ ਹੈ, ਨਹਿ ਲਗਾ ਕਰਕੇ ਖੰਡਨ ਹੈ ਉਚਾਰਨ ਕਰਨਾ ਹੈ। ਸਾਧ ਫਿਰ ਤੋਂ ਧੱਦੇ ਦੇ ਨਾਲ ਸੰਗੇਨ ਗੁਣ ਰਮਤ ਨਾਨਕ। ਆਪ ਜੀ ਵੇਖੋਗੇ ਸਾਧ ਸੰਗੇਨ ਗੁਣ ਰਮਤ ਨਾਨਕ, ਸਰਨ ਪੂਰਨ ਪਰਮੇਸ਼ਰ ਹੈ। ਧੱਦੇ ਦੇ ਨਾਲ ਸਾਧ, ਸੰਗੇਨ ਨਾਣੇ ਦੇ ਨਾਲ ਤੇ ਸੱਸੇ ਨੂੰ ਟਿੱਪੀ ਲਗਾ ਕਰਕੇ ਉਚਾਰਨ ਕਰਨਾ, ਗੁਣ ਨਾਣੇ ਦੇ ਨਾਲ ਉਚਾਰਨ ਕਰਨਾ ਹੈ। ਰਮਤ ਨਾਨਕ, ਰਮੰਤ ਨਹੀਂ ਕਿਸੇ ਨੇ ਕਰ ਦੇਣਾ, ਗੌਰ ਕਰਨਾ, ਬਹੁਤ ਮਹਿੰਗਾ ਪਾਠ ਹੈ, ਰਮਤ ਕਰਨਾ ਹੈ, ਰਾਰਾ ਮੰਮਾ ਤੱਤਾ। ਸੋ ਨਾਨਕ ਤੇ ਪੂਰਨ ਵਿਸ਼ਰਾਮ ਹੈ। ਫਿਰ ਤੋਂ ਨਾਣੇ ਦੀ ਆਵਾਜ਼ ਦੇ ਨਾਲ ਸਰਨ ਪੂਰਨ, ਇੱਥੇ ਨੰਨਾ ਲੱਗਾ ਹੋਇਆ ਹੈ। ਪਰਮੇਸ਼ਵਰ ਹੈ। ਸੋ ਸੰਗਤ ਜੀ ਜ਼ਿਆਦਾਤਰ ਆਪਾਂ ਪਰਮੇਸ਼ਰ ਹੈ ਕਰ ਦਿੰਦੇ ਹਾਂ, ਸੱਸੇ ਨੂੰ ਔਂਕੜ ਨਹੀਂ ਲਾਉਂਦੇ। ਸੋ ਜ਼ਰੂਰੀ ਹੈ ਭਾਈ ਸੱਸੇ ਨੂੰ ਔਂਕੜ ਲਗਾ ਕਰਕੇ ਪਾਠ ਪਰਮੇਸ਼ਰ ਹੈ ਆਪ ਜੀਆਂ ਨੇ ਉਚਾਰਨ ਕਰਨਾ ਹੈ। ਸਿਆਮਲੰ ਮਦਰ ਮਾਨੁਖਿਅੰ ਹਿਰਦਯੰ ਭੂਮ ਵੈਰਨ ਹੈ। ਸੋ ਸੰਗਤ ਜੀ ਸਿਆਮਲੰ ਲੱਲੇ ਨੂੰ ਟਿੱਪੀ ਲਗਾ ਕਰਕੇ ਪਾਠ ਕਰਨਾ, ਮਦਰ ਦੇ ਵਿੱਚ ਧੱਦੇ ਨੂੰ ਔਂਕੜ ਦੀ ਆਵਾਜ਼ ਆਵੇ ਮਦਰ।
ਮਨੁੱਖਿਅੰ ਪਾਠ ਦਾ ਉਚਾਰਨ ਆਪ ਜੀ ਸਕਰੀਨ ਤੇ ਵੇਖ ਸਕਦੇ ਹੋ, ਪੂਰਨ ਵਿਸ਼ਰਾਮ ਲਗਾ ਦੇਣਾ। ਰਿਦਿਅੰ ਪਾਠ ਦਾ ਉਚਾਰਨ ਵੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ। ਦੱਦੇ ਨੂੰ ਸਿਹਾਰੀ ਲੱਗ ਜਾਵੇਗੀ, ਐੜੇ ਦੇ ਉੱਪਰ ਟਿੱਪੀ ਦੀ ਆਵਾਜ਼ ਕਰਨੀ। ਭੂਮ, ਭੱਬੇ ਨੂੰ ਦੁਲੈਂਕੜ ਦੀ ਆਵਾਜ਼ ਆਵੇ, ਭੂਮ। ਫਿਰ ਨਹਿ, ਨਾਣੇ ਦੇ ਨਾਲ ਨਹਿ ਲਗਾ ਕਰਕੇ ਵੈਰਣਹਿ ਪਾਠ ਆਪ ਜੀਆਂ ਨੇ ਉਚਾਰਨ ਕਰਨਾ ਹੈ। ਨਿਵੰਤ ਹੋਵੰਤ ਮਿਥਿਆ ਚੇਤਨੰ ਸੰਤ ਸਵਜਨਹਿ। ਸੋ ਸੰਗਤ ਜੀ, ਨੰਨੇ ਨੂੰ ਸਿਹਾਰੀ, ਨਿਵੰਤ ਹੋਵੰਤ ਮਿਥਿਆ, ਇੱਥੇ ਪੂਰਨ ਵਿਸ਼ਰਾਮ ਹੈ। ਚੇਤਨੰ ਦੇ ਉੱਪਰ ਟਿੱਪੀ ਲਗਾਉਣੀ, ਸੰਤ ਸਵਜਨ ਹੈ, ਐੜੇ ਉੱਪਰ ਅਧਕ ਲਗਾ ਕਰਕੇ ਸੱਸੇ ਨੂੰ ਔਂਕੜ ਲਗਾ ਲਗਾ ਕਰਕੇ ਸਵਜਨ ਹੈ ਆਪ ਜੀਆਂ ਨੇ ਜਿਹੜਾ ਉਚਾਰਨ ਕਰਨਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਆਪਾਂ ਸੱਠ ਪੌੜੀਆਂ ਦੀ ਸੰਥਿਆ ਕਰ ਲਈ ਹੈ। ਕੇਵਲ ਸਹਸਕ੍ਰਿਤੀ ਪਾਵਨ ਗੁਰਬਾਣੀ ਦੀਆਂ ਸੱਤਾਂ ਪੌੜੀਆਂ ਦੀ ਸੰਥਿਆ ਰਹਿ ਗਈ ਹੈ, ਜੋ ਆਉਣ ਵਾਲੇ ਆਪ ਕੁਝ ਦਿਨਾਂ ਦੇ ਵਿੱਚ ਪੂਰੀ ਕਰ ਲਵਾਂਗੇ। ਇਸ ਤੋਂ ਅੱਗੇ ਜੋ ਵੀ ਸੰਥਿਆ ਪ੍ਰਾਰੰਭ ਕਰਨੀ ਹੋਈ, ਆਪ ਜੀ ਪਲੀਜ਼ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੱਜ ਕਰਕੇ ਫਤਿਹ ਗਜਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।